ਜੀ, ਮਾਤਾ ਸਾਹਿਬ ਦੇਵਾਂ ਜੀ, ਮਾਤਾ ਸਾਹਿਬ ਦੇਵਾਂ ਜੀ ਕੋਈ ਆਂਦਾ ਵਾ, ਜਾਂ ਕੋਈ ਮਾਤਾ ਸਾਹਿਬ ਕੌਰ ਕਹਿੰਦਾ, ਜਾਂ ਕੋਈ ਮਾਤਾ ਸਾਹਿਬ ਦੇਵਾਂ ਕੌਰ ਜੀ ਕਹਿੰਦਾ, ਜੋ ਵੀ ਕੋਈ ਕਵੇ ਹਾਂ, ਮਾਤਾ ਜੀ ਤਾਂ ਮਾਤਾ ਜੀ ਆ ਨਾ। ਤੋ ਗਿਆਨੀ ਜੀ ਵੀ ਉਹ ਬਚਨ ਆਪ ਜੀ ਨੂੰ ਪ੍ਰੇਮ ਨਾਲ ਕਹਿ ਕੇ ਗਏ ਆ। ਮਾਤਾ ਸਾਹਿਬ ਦੇਵਾਂ ਜੀ ਦਾ ਬਹੁਤ ਵੱਡਾ ਮਰਤਬਾ ਹੈ। ਜਦੋਂ ਕਿਤੇ ਮਾਈਆਂ ਦੀ ਲਿਸਟ ਬਣਾਈਏ ਨਾ ਵੀ ਮਾਈ ਦੀ ਗਿਣਤੀ ਕਰੀਏ, ਸਿਰਫ 2.5 ਮਾਵਾਂ ਗਿਣੀਆਂ ਗਈਆਂ ਇਹ ਦੁਨੀਆ ਤੇ। ਜਾਂ ਫਿਰ ਇਦਾਂ ਕਹੋ ਵੀ 2.5 ਫਰਜ਼ ਨੇ, ਉਹਨਾਂ ਢਾਈਆਂ ਚੋਂ ਕੋਈ ਇੱਕ ਹੀ ਨਿਭਾ ਜਾਵੇ, ਇਹ 2.5 ਗਿਣੇ ਗਏ। 2.5 ਬੀਬੀਆਂ ਉਹ ਹੋਈਆਂ ਜਿਨ੍ਹਾਂ ਨੇ ਔਰਤ ਹੋਣ ਦਾ ਸਹੀ ਮਾਅਨਿਆਂ 'ਚ ਫਰਜ਼ ਨਿਭਾ ਲਿਆ, ਮਾਂ ਹੋਣ ਦਾ ਸਹੀ ਫਰਜ਼। ਉਹ 2.5 ਕਿਹੜੀਆਂ? ਪਹਿਲੀ ਮਾਤਾ ਹੈ ਭਗਤ ਧਰੂ ਜੀ ਦੀ ਮਾਤਾ, ਕਿਉਂਕਿ ਭਗਤ ਧਰੂ ਜੀ ਦੀ ਇੱਕ ਮਤਰੇਈ ਮਾਂ ਵੀ ਆ ਨਾ। ਉਹ ਪਹਿਲੀ ਜਿਹੜੀ ਰਾਣੀ ਸੀ ਉਹਦੇ ਘਰ ਔਲਾਦ ਨਾ ਹੋਈ, ਉਹਨੇ ਆਪਣੀ ਭੈਣ ਦਾ ਹੀ ਵਿਆਹ ਰਾਜੇ ਨਾਲ ਕਰਵਾ ਦਿੱਤਾ, ਰਾਜੇ ਉਤਾਨਪਾਦ ਨਾਲ। ਤੇ ਉਹ ਜਦੋਂ ਨੀਤੀ ਤੇ ਸੁਨੀਤੀ ਦੋ ਭੈਣਾਂ ਸੀ, ਵੱਡੀ ਜਿਹੜੀ ਸੀ ਉਹ ਭਗਤ ਧਰੂ ਜੀ ਦੀ ਮਾਤਾ ਤੇ ਦੂਜੀ ਸਕੀ ਮਾਸੀ ਲੱਗਦੀ ਸੀ। ਉਹਨੇ ਆਉਂਦੇ ਹੀ ਸ਼ਰਤ ਇਹ ਰੱਖੀ ਵੀ ਪਹਿਲੀ ਨੂੰ ਤੂੰ ਮਹਿਲਾਂ ਚੋਂ ਕੱਢ, ਮੈਂ ਪਟਰਾਣੀ ਬਣਾਂਗੀ, ਫੇਰ ਮੈਂ ਤੇਰੇ ਨਾਲ ਵਿਆਹ ਕਰਾਂਗੀ। ਉਹਦੀ ਸਕੀ ਭੈਣ ਨੇ ਆਹ ਸ਼ਰਤ ਰੱਖੀ ਸੀ। ਤੋ ਪ੍ਰਮਾਤਮਾ ਦੀ ਕੁਦਰਤ, 15 ਦਿਨਾਂ ਦੀ ਵਿੱਥ ਨਾਲ ਦੋਵਾਂ ਦੇ ਕੁੱਖ ਨੂੰ ਭਾਗ ਲੱਗ ਗਿਆ। ਤੇ ਉਹ ਖਾਲਸਾ ਜੀ 15 ਦਿਨਾਂ ਦੀ ਵਿੱਥ ਦੇ ਹਿਸਾਬ ਨਾਲ ਕੁਦਰਤ ਦਾ ਨਿਯਮ ਆ ਨਾ, ਜਦੋਂ ਬਾਲਕਾਂ ਦਾ ਜਨਮ ਹੋਇਆ, ਹੁਣ ਧਰੂ ਜੀ ਹੈ ਤਾਂ ਵੱਡੀ ਰਾਣੀ ਦੇ ਪੁੱਤਰ ਹੀ, ਪਰ ਜ਼ੋਰ ਦੂਜੀ ਮਾਸੀ ਦਾ ਚੱਲ ਗਿਆ ਸੀ, ਔਲਾਦ ਉਹਦੀ ਵੀ ਸੀ। ਤੇ ਜਦੋਂ ਰਾਜੇ ਵਾਸਤੇ ਪਿਓ ਵਾਸਤੇ ਸਾਰੇ ਪੁੱਤ ਇੱਕੋ ਜਿਹੇ ਆ ਨਾ, ਭਗਤ ਧਰੂ ਜੀ ਗੋਦੀ ਬੈਠੇ, ਉਹਨੇ ਧੂ ਕੇ ਲਾਇਆ ਤੇ ਆਖਿਆ ਜੇ ਇੱਥੇ ਬਹਿਣਾ ਸੀ ਤੇ ਮੇਰੀ ਕੁੱਖੋਂ ਆਉਂਦਾ, ਇੱਥੇ ਤੂੰ ਨਹੀਂ ਹੁਣ ਬਹਿਣ ਜੋਗਾ। ਤੇ ਉਹ ਵਿਚਾਰਾ ਬਾਲਕ ਹੀ, ਉਹਨੇ ਦੌੜ ਕੇ ਜਾ ਕੇ ਆਪਣੀ ਮਾਤਾ ਨੂੰ ਇੱਕੋ ਗੱਲ ਪੁੱਛੀ ਵੀ ਮੈਨੂੰ ਇਹ ਦੱਸ ਵੀ ਤੂੰ ਰਾਣੀ ਆ ਕਿ ਗੋਲੀ? ਤੇ ਉਹਨੇ ਆਖਿਆ ਵੀ ਮੈਂ ਜਨਮ ਦੀ ਭਾਵੇਂ ਰਾਣੀ ਆ, ਕਰਮ ਦੀ ਮੈਂ ਗੋਲੀ ਹੋਈ ਆ। ਤੇ ਭਗਤ ਧਰੂ ਜੀ ਬਾਲ ਅਵਸਥਾ ਸੀ, ਉਹਨੇ ਆਪਣੀ ਮਾਤਾ ਨੂੰ ਪੁੱਛਿਆ ਵੀ ਜੇ ਕਰਮ ਦਾ ਰਾਜ ਲੈਣਾ ਹੋਵੇ, ਕਰਮ ਕਰਕੇ ਤੂੰ ਗੋਲੀ ਆ, ਜੇ ਕਰਮਾਂ ਕਰਕੇ ਰਾਣੀ ਹੁੰਦੀ ਫੇਰ ਤੈਨੂੰ ਐਡਾ ਅਹੁਦਾ ਮਿਲ ਜਾਣਾ ਸੀ, ਮੈਨੂੰ ਉਹ ਗੋਦ ਮਿਲ ਜਾਣੀ ਸੀ। ਉਹ ਮਾਤਾ ਹੱਸ ਕੇ ਆਂਦੀ, ਪੁੱਤਰਾ ਫਿਰ ਇਹ ਨਹੀਂ, ਫਿਰ ਉਹ ਗੋਦ ਮਿਲਣੀ ਸੀ, ਫਿਰ ਇਹ ਨਹੀਂ, ਫਿਰ ਉਹ ਅਖੰਡ ਰਾਜ ਮਿਲਣਾ ਸੀ ਜਿਹਦਾ ਕੋਈ ਅੰਤ ਹੀ ਨਹੀਂ ਸੀ। ਉਹ ਸੱਚਖੰਡ ਦਾ ਸੱਚਾ ਸੁੱਚਾ ਰਾਜ ਆ ਨਾ, ਉੱਥੇ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜੇ ਜਮਾਲਿਆ। ਉੱਥੇ ਕੂੜੇ ਲੋਕ ਤੇ ਭਾਉਂਦੇ ਨਹੀਂ ਨਾ, ਸੱਚੇ ਲੋਕ ਭਾਉਂਦੇ। ਤਾਂ ਮਾਤਾ ਕਹਿੰਦੀ ਪੁੱਤ ਜੇ ਬੰਦਗੀ ਕਰ ਦੋ ਫਿਰ ਉਹ ਰਾਜ ਮਿਲਣਾ। ਤੋ 5 ਸਾਲਾਂ ਦੇ ਬਾਲਕ ਦੇ ਇਹੋ ਜਿਹੀ ਹਿਰਦੇ 'ਚ ਉਹ ਭਾਵਨਾ ਜਾਗੀ, ਉਹ ਬੰਦਗੀ ਕਰਨ ਤੁਰਿਆ। ਕਿੱਦਾਂ ਦੀ ਬੰਦਗੀ ਕੀਤੀ ਆ? ਸਤਿਗੁਰੂ ਜੀ ਕਹਿੰਦੇ ਆ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ।